ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਨੇ। ਇਸ ਵੀਡੀਓ ਵਿੱਚ ਗੱਲ ਕਰਾਂਗੇ ਉਨੱਤੀ ਤੇ ਤੀਹ ਸਤੰਬਰ ਤੋਂ ਲੈ ਕੇ ਤੇ ਪਹਿਲੇ ਹਫ਼ਤੇ ਅਕਤੂਬਰ ਜਿਹੜਾ ਸਿਸਟਮ ਲੱਗਣ ਜਾ ਰਿਹਾ ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਵੱਧ ਤੇ ਕਿਤੇ ਕਿਤੇ ਹਲਕੇ ਤੋਂ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੇ, ਕਿਹੜੇ ਕਿਹੜੇ ਖੇਤਰਾਂ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ। ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ ਕਿ ਆਉਣ ਵਾਲੇ ਅਗਲੇ ਦਿਨਾਂ ਵਿੱਚ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ, ਸਾਰੇ ਜ਼ਿਲ੍ਹੇ ਵਾਰ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਉਨੱਤੀ ਤੇ ਤੀਹ ਸਤੰਬਰ, ਠੀਕ ਹੈ, ਇਹਨਾਂ ਦੋ ਦਿਨਾਂ ਦੇ ਵਿੱਚ ਇੱਕ ਜਾਂ ਦੋ ਵਾਰ ਪੰਜਾਬ ਦੇ ਕੁਛ ਕੁ ਆਪਾਂ ਗੱਲ ਕਰੀਏ ਟੁੱਟਵੇਂ ਤੌਰ ਤੇ ਮੀਂਹ ਪੈਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਖਾਸ ਤੌਰ ਤੇ ਆ ਪੂਰਬੀ ਇਲਾਕੇ ਜਿਹੜਾ ਇੱਕ ਆਪਾਂ ਗੱਲ ਕਰੀਏ ਚੱਕਰਵਤੀ ਤੂਫਾਨ ਜੋ ਕਿ ਐਮਪੀ ਦੇ ਖੇਤਰਾਂ ਤੋਂ, ਰਾਜਸਥਾਨ ਦੇ ਦੱਖਣੀ ਖੇਤਰ, ਗੁਜਰਾਤ ਦੇ ਇਹਨਾਂ ਖੇਤਰਾਂ ਤੋਂ ਹੋ ਕੇ ਗੁਜ਼ਰੇਗਾ, ਜਿਸ ਕਰਕੇ ਆਪਾਂ ਗੱਲ ਕਰੀਏ ਇੱਥੇ ਲੋ ਪ੍ਰੈਸ਼ਰ ਏਰੀਆ ਬਣੇਗਾ। ਤਾਂ ਜਿਸ ਕਰਕੇ ਉਨੱਤੀ ਤੇ ਤੀਹ ਸਤੰਬਰ ਨੂੰ ਪੰਜਾਬ ਦੇ ਕੁਛ ਕੁ ਦੱਖਣ ਪੂਰਬੀ ਇਲਾਕੇ ਹੋ ਗਏ, ਖਾਸ ਤੌਰ ਤੇ ਪਟਿਆਲਾ, ਸੰਗਰੂਰ ਹੋ ਗਿਆ, ਨਾਲ ਲੱਗਦਾ ਚੰਡੀਗੜ੍ਹ ਹੋ ਗਿਆ, ਮੋਹਾਲੀ, ਫਤਿਹਗੜ੍ਹ ਸਾਹਿਬ ਆਪਣਾ ਹੋ ਗਿਆ, ਤੇ ਉਸ ਤੋਂ ਬਾਅਦ ਮਲੇਰਕੋਟਲਾ, ਰੂਪਨਗਰ ਹੋ ਗਿਆ, ਪਹਾੜਾਂ ਦੀ ਸਾਈਡ ਦੇ ਨਾਲ ਲੱਗਦੇ ਖੇਤਰ ਹੋ ਗਏ, ਲੁਧਿਆਣਾ ਦਾ ਕੁਛ ਖੇਤਰ ਹੋ ਗਏ, ਮਾਨਸਾ, ਬਠਿੰਡਾ ਜਾਂ ਆਪਾਂ ਗੱਲ ਕਰੀਏ ਇਸ ਦੇ ਨਾਲ ਲੱਗਦੇ ਕੁਛ ਕੁ ਖੇਤਰ, ਬਰਨਾਲਾ ਦੇ ਕੁਝ ਕੁ ਇਲਾਕੇ, ਇਹਨਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ, ਜਾਣੀ ਕਿ ਇਹਨਾਂ ਦੇ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਪੈਣ ਦੇ ਆਸਾਰ ਨੇ। ਕਿਤੇ ਕਿਤੇ ਹਲਕੇ ਦਰਮਿਆਨੇ ਦੇ ਨਾਲ ਤੇਜ਼ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੇ ਉਨੱਤੀ ਤੇ ਤੀਹ ਸਤੰਬਰ, ਯਾਨੀ ਕਿ ਇੱਕ ਅੱਧੀ ਵਾਰ ਸੰਭਾਵਨਾ ਰਹੇਗੀ ਦੋ ਦਿਨਾਂ ਦੇ ਵਿੱਚ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਬਾਕੀ ਜਿਹੜੇ ਜ਼ਿਲ੍ਹੇ ਹੈਗੇ ਨੇ, ਸਰਹੱਦੀ ਆ ਪਾਕਿਸਤਾਨ ਦੇ ਨਾਲ ਲੱਗਦੇ ਖੇਤਰ ਹੋ ਗਏ, ਫਿਰੋਜ਼ਪੁਰ ਹੋ ਗਿਆ ਆਪਣਾ, ਉਸ ਤੋਂ ਬਾਅਦ ਮੋਗਾ ਹੋ ਗਿਆ, ਨਾਲ ਲੱਗਦੇ ਆਪਣੇ ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਜਾਂ ਆਪਣਾ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਇਲਾਕੇ, ਇਹਨਾਂ ਵਿੱਚ ਸੰਭਾਵਨਾ ਥੋੜ੍ਹੇ ਬਹੁਤ ਖੇਤਰਾਂ ਵਿੱਚ ਬਣਦੀ ਦਿਖਾਈ ਦੇ ਰਹੀ, ਯਾਨੀ ਕਿ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਕੁ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਇੱਥੇ ਮੌਸਮ ਠੀਕ ਠਾਕ ਉਨੱਤੀ ਤੇ ਤੀਹ ਸਤੰਬਰ ਨੂੰ। ਤਾਂ ਉਸ ਤੋਂ ਬਾਅਦ ਇੱਕ ਤੋਂ ਲੈ ਕੇ ਸੱਤ ਅਕਤੂਬਰ, ਯਾਨੀ ਕਿ ਪਹਿਲੇ ਹਫ਼ਤੇ ਅਕਤੂਬਰ ਦੇ ਲੱਗਣ ਦੇ ਆਸਾਰ ਨੇ। ਕਈ ਖੇਤਰਾਂ ਵਿੱਚ ਮੀਂਹ ਦੇ ਨਾਲ ਕਿਤੇ ਕਿਤੇ ਨਿੱਕੀ ਮੋਟੀ ਜਿਹੜੀ ਗੜੇਮਾਰੀ ਵੇਖਣ ਨੂੰ ਮਿਲੇਗੀ। ਕੁਝ ਖੇਤਰਾਂ ਵਿੱਚ ਮੋਟੀ ਤੋਂ ਕਾਫੀ ਜਿਹੜੀ ਤਗੜੀ ਗੜੇਮਾਰੀ ਹੋਣ ਦੀ ਸੰਭਾਵਨਾ ਤੇ ਕਈ ਖੇਤਰਾਂ ਹਲਕੇ ਤੇ ਦਰ- ਦਰਮਿਆਨੇ ਤੋਂ ਨਾਲ ਕਈ ਖੇਤਰਾਂ ਵਿੱਚ ਭਾਰੇ ਤੋਂ ਅਤੀ ਜਿਹੜਾ ਭਾਰੀ ਮੀਂਹ, ਬਹੁਤ ਭਾਰਾ ਮੀਂਹ ਪੈਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਉਸ ਤੋਂ ਪਹਿਲਾਂ ਸਤਾਈ ਅਠਾਈ ਸਤੰਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ, ਉਨੱਤੀ ਸਤੰਬਰ ਨੂੰ ਲੱਗ ਰਿਹਾ ਕਿ ਮੌਸਮ ਜ਼ਿਆਦਾਤਰ ਠੀਕ ਠਾਕ ਰਹਿਣ ਦੇ ਆਸਾਰ ਨੇ। ਤੀਹ ਸਤੰਬਰ ਨੂੰ ਸੰਭਾਵਨਾ ਬਣਦੀ ਦਿਖਾਈ ਦੇ ਰਹੀ, ਯਾਨੀ ਕਿ ਉਨੱਤੀ ਤੇ ਤੀਹ ਸਤੰਬਰ ਇਹ ਦੋ ਦਿਨਾਂ ਦੇ ਵਿੱਚ ਮੇਨ ਤੌਰ ਤੇ ਇੱਕ ਅੱਧੀ ਵਾਰ ਹੋ ਸਕਦਾ ਕਿ ਟੁੱਟਵੇਂ ਤੌਰ ਤੇ ਦੱਖਣ ਪੂਰਬੀ ਇਲਾਕੇ ਜੋ ਵੀ ਜ਼ਿਲ੍ਹੇ ਦੱਸੇ ਨੇ ਪਹਿਲਾਂ, ਉੱਥੇ ਸੰਭਾਵਨਾ ਜ਼ਿਆਦਾ ਰਹੇਗੀ। ਤੇ ਬਾਕੀ ਇੱਕ ਤੋਂ ਲੈ ਕੇ ਸੱਤ ਅਕਤੂਬਰ ਦੇ ਦਰਮਿਆਨ ਜਾਂ ਉਨੱਤੀ ਤੋਂ ਤੀਹ ਸਤੰਬਰ ਦੇ ਦਰਮਿਆਨ ਆ ਜਿਹੜੇ ਪੰਜਾਬ ਦੇ ਬਿਲਕੁਲ ਪੂਰਬੀ ਦੱਖਣੀ ਇਲਾਕੇ ਹੋ ਗਏ, ਤੁਹਾਨੂੰ ਦੱਸਿਆ ਜ਼ਿਲ੍ਹੇ ਬਾਰੇ ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਨਾਲ ਲੱਗਦੇ ਮਾਨਸਾ, ਬਠਿੰਡਾ ਦੇ ਕੁਛ ਇਲਾਕੇ, ਬਰਨਾਲਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਲੁਧਿਆਣਾ, ਆ ਫਤਿਹਗੜ੍ਹ ਸਾਹਿਬ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਵਿੱਚ ਸੰਭਾਵਨਾ ਬਹੁਤ ਹੀ ਜ਼ਿਆਦਾ ਰਹੇਗੀ, ਯਾਨੀ ਕਿ ਇਹਨਾਂ ਵਿੱਚ ਹੋ ਸਕਦਾ ਕਾਫੀ ਖੇਤਰਾਂ ਵਿੱਚ ਉਨੱਤੀ ਤੇ ਤੀਹ ਸਤੰਬਰ ਨੂੰ ਹੋ ਸਕਦਾ ਟੁੱਟਵੇਂ ਤੌਰ ਤੇ ਰਹੇ। ਉਸ ਇੱਕ ਤੋਂ ਲੈ ਕੇ ਸੱਤ ਅਕਤੂਬਰ ਦੇ ਦਰਮਿਆਨ ਇੱਕ ਜਾਂ ਦੋ ਵਾਰ ਹੋ ਸਕਦਾ, ਤਿੰਨ ਜਾਂ ਚਾਰ ਅਕਤੂਬਰ ਜਾਂ ਉਸ ਪੰਜ, ਛੇ, ਸੱਤ ਅਕਤੂਬਰ, ਇਹਨਾਂ ਦਿਨਾਂ ਦੇ ਵਿੱਚ ਸਿਸਟਮ ਲੱਗ ਸਕਦਾ, ਜਾਂ ਪਹਿਲੇ ਹਫ਼ਤੇ ਆਪਾਂ ਗੱਲ ਪਹਿਲੇ ਦਿਨਾਂ ਵਿੱਚ ਸਿਸਟਮ ਲੱਗਣ ਦੇ ਆਸਾਰ ਨੇ। ਚੱਕਰਵਰਤੀ ਯਾਨੀ ਕਿ ਲੋ ਪ੍ਰੈਸ਼ਰ ਏਰੀਆ ਇੱਕ ਜਿਹੜਾ ਬਣਿਆ ਹੋਇਆ, ਠੀਕ ਹੈ, ਤਾਂ ਆਪਣਾ ਹੌਲੀ ਹੌਲੀ ਜਿਹੜਾ ਉਨੱਤੀ ਤੀਹ ਸਤੰਬਰ ਦੇ ਆਸ-ਪਾਸ ਐਮਪੀ ਦੇ ਖੇਤਰਾਂ ਨੂੰ ਹੋ ਕੇ ਉਸ ਤੋਂ ਬਾਅਦ ਗੁਜਰਾਤ ਦੇ ਕੁਛ ਆਪਾਂ ਗੱਲ ਕਰੀਏ ਰਾਜਸਥਾਨ ਦੇ ਦੱਖਣੀ ਖੇਤਰਾਂ ਦੇ ਇੱਥੋਂ ਜਿਹੜਾ ਗੁਜ਼ਰ ਕੇ ਉਹ ਲੰਘੇਗਾ, ਜਿਸ ਕਰਕੇ ਹਵਾਵਾਂ ਦਾ ਪੈਟਰਨ ਜਿਹੜਾ ਪੰਜਾਬ ਦੇ ਦੱਖਣ ਪੂਰਬੀ ਇਲਾਕੇ ਹੋ ਗਏ, ਬਾਕੀ ਹਰਿਆਣਾ ਦੇ ਖੇਤਰ ਹੋ ਗਏ, ਠੀਕ ਹੈ, ਇੱਥੋਂ ਜਿਹੜਾ ਕਾਫੀ ਖੇਤਰਾਂ ਵਿੱਚ ਦੱਖਣ ਪੂਰਬੀ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਬਾਕੀ ਇਹ ਜਿਹੜਾ ਇੱਕ ਤੋਂ ਲੈ ਕੇ ਸੱਤ ਅਕਤੂਬਰ ਦੇ ਦਰਮਿਆਨ ਪੰਜਾਬ ਦੇ ਸਰਹੱਦੀ ਇਲਾਕੇ ਹੋ ਗਏ, ਪਾਕਿਸਤਾਨ ਦੇ ਨਾਲ ਲੱਗਦੇ ਖੇਤਰ ਹੋ ਗਏ, ਫਿਰੋਜ਼ਪੁਰ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਫਿਰੋਜ਼ਪੁਰ ਆਪਣਾ ਮੋਗਾ ਦੇ ਖੇਤਰ ਹੋ ਗਏ, ਜਾਂ ਨਾਲ ਲੱਗਦੇ ਫਰੀਦਕੋਟ, ਮੁਕਤਸਰ, ਫਾਜ਼ਿਲਕਾ ਦੇ ਖੇਤਰ, ਆਪਣੇ ਜਲੰਧਰ, ਕਪੂਰਥਲਾ, ਇਸ ਦੇ ਨਾਲ ਲੱਗਦੇ ਖੇਤਰਾਂ ਵਿੱਚ ਸੰਭਾਵਨਾ ਜਿਹੜੀ ਰਹੇਗੀ, ਜਾਣੀ ਕਿ ਇੱਥੇ ਟੁੱਟਵੇਂ ਤੌਰ ਤੇ ਮੀਂਹ ਇੱਥੇ ਵੀ ਕਈ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦਾ ਇੱਕ ਤੋਂ ਲੈ ਕੇ ਸੱਤ ਅਕਤੂਬਰ ਦੇ ਦਰਮਿਆਨ। ਉਸ ਵਾਰ ਹੋ ਸਕਦਾ ਕਿ ਜਿਹੜਾ ਉਨੱਤੀ ਤੀਹ ਸਤੰਬਰ ਵਾਲਾ ਸਿਸਟਮ, ਇਸ ਵਿੱਚ ਸੰਭਾਵਨਾ ਠੀਕ ਠਾਕ ਰਹਿ, ਯਾਨੀ ਕਿ ਇੱਥੇ ਜਿਹੜੇ ਸਰਹੱਦੀ ਇਲਾਕੇ ਪਾਕਿਸਤਾਨ ਦੇ ਖੇਤਰ ਨਾਲ ਲੱਗਦੇ ਖੇਤਰ ਵਿੱਚ, ਦੱਖਣ ਪੱਛਮੀ ਖੇਤਰ ਹੋ ਗਏ ਜਾਂ ਉੱਤਰ ਪੱਛਮੀ ਖੇਤਰ, ਇੱਥੇ ਸੰਭਾਵਨਾ ਠੀਕ ਠਾਕ ਰਹੇ। ਬਾਕੀ ਜਿਹੜੇ ਉੱਤਰ ਪੂਰਬੀ ਇਲਾਕੇ ਹੋ ਗਏ, ਦੱਖਣ ਪੂਰਬੀ ਇਲਾਕੇ ਹੋ ਗਏ, ਹਰਿਆਣਾ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ ਹੋ ਗਏ ਜਾਂ ਚੰਡੀਗੜ੍ਹ ਦੇ ਨਾਲ ਪਹਾੜਾਂ ਦੀ ਸਾਈਡ ਦੇ ਨਾਲ ਨਾਲ ਲੱਗਦੇ ਖੇਤਰ ਜਾਂ ਮੱਧ ਕੇਂਦਰ ਹੋ ਗਿਆ, ਇੱਥੇ ਸੰਭਾਵਨਾ ਰਹੇਗੀ। ਜ਼ਿਆਦਾਤਰ ਖੇਤਰਾਂ ਵਿੱਚ, ਬਹੁਤੇ ਖੇਤਰਾਂ ਵਿੱਚ ਕਹਿ ਸਕਦੇ ਟੁੱਟਵੇਂ ਤੌਰ ਤੇ ਮੀਂਹ ਪੈਣ ਦੇ ਆਸਾਰ ਨੇ। ਕਈ ਖੇਤਰਾਂ ਹਲਕੇ ਦਰਮਿਆਨੇ ਦੇ ਨਾਲ ਕਿਤੇ ਕਿਤੇ ਭਾਰੀ ਤੋਂ ਅਤੀ ਭਾਰੀ ਮੀਂਹ ਪੈਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਟੈਂਪਰੇਚਰ ਦੀ ਗੱਲ ਕਰੀਏ ਤਾਂ ਛੱਬੀ, ਸਤਾਈ, ਅਠਾਈ ਸਤੰਬਰ ਤੱਕ ਟੈਂਪਰੇਚਰ ਜਿਹੜੇ ਹੋਣਗੇ ਆਪਣੇ ਦਿਨ ਦੇ ਟੈਂਪਰੇਚਰ ਬੱਤੀ ਤੇਤੀ ਤੋਂ ਲੈ ਕੇ ਚੌਂਤੀ, ਪੈਂਤੀ, ਛੱਤੀ ਡਿਗਰੀ ਤੱਕ ਰਹਿਣ ਦੇ ਆਸਾਰ ਨੇ। ਰਾਤ ਦੇ ਟੈਂਪਰੇਚਰ ਗਿਰਾਵਟ ਜਿਹੜੀ ਵੇਖਣ ਨੂੰ ਮਿਲੇਗੀ, ਯਾਨੀ ਕਿ ਰਾਤਾਂ ਹੁਣ ਠੰਡੀਆਂ ਰਹਿਣ ਦੇ ਆਸਾਰ ਨੇ, ਕਿਉਂਕਿ ਪੱਛਮ ਦਿਸ਼ਾ ਤੋਂ ਹਵਾਵਾਂ ਦੀ ਵਾਪਸੀ ਹੋ ਗਈ। ਕਦੇ ਕਦੇ ਹੋ ਸਕਦਾ ਦੱਖਣ ਪੂਰਬ ਦਾ ਹਵਾਵਾਂ ਦੀ ਵਾਪਸੀ ਵੇਖਣ ਨੂੰ ਮਿਲ ਸਕਦੀ ਜਦੋਂ ਜਿਹੜੇ ਉੱਤਰ ਪੱਛਮ ਜਾਂ ਦੱਖਣ ਪੱਛਮ ਤੋਂ ਪੱਛਮ ਦਿਸ਼ਾ ਤੋਂ ਹਵਾਵਾਂ ਚੱਲਦੀਆਂ ਤਾਂ ਟੈਂਪਰੇਚਰ ਵਿੱਚ ਗਿਰਾਵਟ ਜਿਹੜੀ ਵੇਖਣ ਨੂੰ ਮਿਲਦੀ, ਯਾਨੀ ਕਿ ਰਾਤ ਦੇ ਟੈਂਪਰੇਚਰ ਜਿਹੜੇ ਹੋਣਗੇ ਘੱਟੋ ਘੱਟ ਵੀ ਤੇਈ ਚੌਵੀ ਤੋਂ ਲੈ ਕੇ ਜਾਂ ਬਾਈ ਤੇਈ ਤੋਂ ਲੈ ਕੇ ਚੌਵੀ, ਪੱਚੀ, ਛੱਬੀ ਡਿਗਰੀ ਦੇ ਵਿਚਕਾਰ ਰਹਿਣ ਦੇ ਆਸਾਰ ਨੇ। ਤਾਂ ਦਿਨ ਵੇਲੇ ਥੋੜ੍ਹੀ ਜਿਹੀ ਹੁਮਸ ਬਰਕਰਾਰ ਰਹਿ ਸਕਦੀ ਹੈ, ਕਿਉਂਕਿ ਦੱਖਣ ਪੂਰਬ ਤੋਂ ਕਦੇ ਕਦੇ ਜਿਹੜੇ ਹਵਾਵਾਂ ਦੀ ਵਾਪਸੀ ਹੁੰਦੀ, ਕਦੇ ਕਦੇ ਉੱਤਰ ਪੱਛਮ ਤੋਂ ਹਵਾਵਾਂ ਚੱਲਦੀਆਂ ਨੇ, ਜਿਸ ਕਰਕੇ ਥੋੜ੍ਹੇ ਜਿਹੇ ਟੈਂਪਰੇਚਰ ਜਾਂ ਆਪਾਂ ਕਹੀਏ ਹੁਮਸ ਤੋਂ ਰਾਹਤ ਮਿਲਦੀ। ਪਰ ਫਿਰ ਵੀ ਜਿਸ ਤਰ੍ਹਾਂ ਹੀ ਜਿਹੜੇ ਦੱਖਣ ਪੂਰਬ ਤੋਂ ਹਵਾਵਾਂ ਜਿਹੜੀ ਨਮੀ ਵਾਲੀ ਹਵਾਵਾਂ ਪਹੁੰਚਦੀਆਂ ਨੇ ਤਾਂ ਫਿਰ ਜਿਹੜੀ ਹੁਮਸ ਬਰਕਰਾਰ ਹੁੰਦੀ ਹੈ। ਤੇ ਇਸ ਤਰ੍ਹਾਂ ਉਨੱਤੀ ਤੀਹ ਸਤੰਬਰ ਨੂੰ ਵੀ ਦੱਖਣ ਪੂਰਬ ਜਿਹੜੀ ਹਵਾਵਾਂ ਚੱਲਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਇੱਕ ਤੋਂ ਸੱਤ ਅਕਤੂਬਰ ਦੇ ਵਿਚਕਾਰ ਵੀ ਦੱਖਣ ਜਿਹੜੇ ਆਪਣੇ ਗੱਲ ਕਰੀਏ ਪੂਰਬ ਤੋਂ ਹਵਾਵਾਂ ਚੱਲ ਸਕਦੀ, ਜਿਸ ਕਰਕੇ ਨਮੀ ਵਿੱਚ ਵਾਧਾ ਹੋਣ ਦੇ ਆਸਾਰ ਨੇ, ਹੁਮਸ ਫਿਰ ਤੋਂ ਜਿਹੜੀ ਬਰਕਰਾਰ ਰਹਿਣ ਦੇ ਆਸਾਰ ਨੇ। ਬਾਕੀ ਟੈਂਪਰੇਚਰ ਹੌਲੀ ਹੌਲੀ ਜਿਹੜੇ ਆਪਾਂ ਗੱਲ ਕਰੀਏ ਅਕਤੂਬਰ ਦੇ ਦਿਨਾਂ ਵਿੱਚ ਟੈਂਪਰੇਚਰ ਗਿਰਾਵਟ ਜਿਹੜੀ ਵੇਖਣ ਨੂੰ ਮਿਲੇਗੀ। ਤਾਂ ਫਿਲਹਾਲ ਇਹ ਜਾਣਕਾਰੀ ਆਪਾਂ ਡੇਟ ਸੀ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।